ਹੈਲੋ ਜੀ, ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਸਾਡੀ ਰਸੋਈ ਦਿਖਾਉਣੀ ਹੈ, ਇਹਦਾ ਕੀ ਹਾਲ ਹੋਇਆ। ਜਿਹੜੇ ਘਰ 'ਚ ਬੱਚੇ ਨਿਆਣੇ ਹੁੰਦੇ ਨੇ ਨਾ, ਉੱਥੇ ਇਹੀ ਹਾਲ ਹੁੰਦਾ ਰਸੋਈਆਂ ਦਾ, ਕੋਈ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ। ਦੇਖੋ ਕਿੰਨਾ ਗੰਦ ਪਿਆ ਸਾਡੀ ਰਸੋਈ 'ਚ। ਉਸ ਤੋਂ ਬਾਅਦ ਦੇਖਿਓ ਫਿਰ ਨਾਲੇ ਜਦੋਂ ਮੈਂ ਸਮਾਰ ਲਈ, ਦੇਖੋ ਕਿੰਨਾ ਕਿੰਨੀ ਗੰਦੀ ਹੈ। ਬਾਅਦ 'ਚ ਦੱਸਿਓ ਕਮੈਂਟ ਕਰਕੇ, ਬਾਅਦ 'ਚ ਦੱਸਿਓ ਕਮੈਂਟ ਕਰਕੇ ਵੀ ਵਧੀਆ ਬਣੀ ਆ ਹੁਣ, ਵਧੀਆ ਕਿ ਜਾਂ ਪਹਿਲਾਂ ਸੀ। ਦੇਖੋ ਦੇਖੋ ਕਿਵੇਂ ਜਿੱਥੇ ਚੀਜ਼ਾਂ ਆਏ ਹੁੰਦਾ ਵੀ ਇੱਥੋਂ ਵੀ ਕੁਛ ਖਾਣ ਨੂੰ ਮਿਲ ਜੇ, ਇੱਥੋਂ ਵੀ ਕੁਛ ਖਾਣ ਨੂੰ ਮਿਲ ਜੇ। ਫਰਿੱਜ ਵੀ ਫੁੱਲ ਹੈ ਉੱਤੋਂ ਬਾਹਰੋਂ, ਦੇਖੋ ਕਿੰਨਾ, ਦੇਖੋ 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 ਆ ਥੱਲਾ ਹੁਣ ਜੇ ਮੈਂ, ਦੇਖੋ ਤੁਸੀਂ ਬਾਅਦ 'ਚ ਦੱਸਿਓ ਮੈਨੂੰ ਵੀ ਰਸੋਈ ਹੁਣ ਵਧੀਆ ਹੈਗੀ ਜਾਂ ਪਹਿਲਾਂ ਸੀ। ਠੀਕ ਹੈ ਜੀ, ਤੁਸੀਂ ਮੇਰੇ ਨਾਲ ਬਣੇ ਰਹੋ, ਆਪਾਂ ਫਿਰ ਮਿਲਦੇ ਹਾਂ ਫਿਰ। ਵਧੀਆ ਸਾਫ਼ ਕਰੀ ਹੈਗੀ। ਦੇਖੋ, ਕਮੈਂਟ ਕਰਕੇ ਦੱਸਿਓ ਵੀ ਹੁਣ ਵਧੀਆ ਜਾਂ ਪਹਿਲਾਂ ਵਧੀਆ ਸੀ। ਹਜੇ ਪੋਚਾ ਬਾਕੀ ਆ। ਦੇਖੋ ਹੁਣ ਐ ਪਿੰਡ ਵਾਲਿਆਂ ਦੇ ਵਿੱਚ ਢੋਲੇ ਟੱਪੇ ਤਾਂ ਹੁੰਦੇ ਹੀ ਰਹੇ। ਇਹਦੇ 'ਚ ਅਸੀਂ ਸਾਣ ਬੂੜਾ ਪਾਉਣੇ ਹੁੰਦੇ ਹਾਂ ਸਾਣ ਕੇ, ਕਿਉਂਕਿ ਚੂਈਆਂ ਆ ਜਾਂਦੀਆਂ ਕਈ ਵਾਰ। ਹੁਣ ਦੇਖੋ ਦੇਖੋ ਸਾਰੀ ਸਮਾਰੀ ਹੁਣ ਮੈਂ। ਆਹ ਸਟੈਂਡ ਮੰਗਾਇਆ ਸੀ ਅਸੀਂ ਔਨਲਾਈਨ। ਆਹ ਸਾਡਾ ਗੈਸ ਆ, ਆਹ ਸਾਡੀ ਢੋਲੀ ਆ ਡੈਣ ਵਾਲੀ। ਦੇਖੋ, ਦੱਸਿਓ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਰਸੋਈ ਵਧੀਆ ਬਣੀ ਆ ਜਾਂ ਨਾ।